ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਬਲੌਗ ਤੁਹਾਨੂੰ ਜਰੂਰ ਪਸੰਦ ਆਵੇਗਾ, ਕਿਰਪਾ ਕਰਕੇ ਸਾਰੇ ਬਲੌਗ ਨੂੰ ਜਰੂਰ ਵੇਖਿਓ। ਅੱਜ ਆਪਾਂ ਜਾ ਰਹੇ ਹਾਂਗੇ ਸ਼੍ਰੀ ਤਰਨਤਾਰਨ ਸਾਹਿਬ ਵਿਖੇ। ਘਰ ਦੇ ਵਿੱਚ ਬਹੁਤ ਲੰਮੇ ਸਮੇਂ ਬਾਅਦ ਭਰਾ ਦੇ ਘਰੇ ਖੁਸ਼ੀਆਂ ਆਈਆਂ ਸੀ ਤਿੰਨ ਇਕੱਠੀਆਂ, ਗੁਰਗੱਜਣ ਸਿੰਘ, ਗੁਰਫਤਿਹ ਸਿੰਘ ਤੇ ਗੁਰਮਿਹਰ ਕੌਰ। ਇਹਨਾਂ ਦਾ ਸ਼ੁਕਰਾਨਾ ਕਰਨ ਦੇ ਲਈ, ਸ਼ੁਕਰਾਨੇ ਵਜੋਂ ਅਰਦਾਸ ਕਰਨ ਦੇ ਲਈ ਪਰਿਵਾਰ ਸਮੇਤ ਸਾਡਾ ਪ੍ਰੋਗਰਾਮ ਬਣਿਆ ਤਰਨਤਾਰਨ ਸਾਹਿਬ ਜਾਣ ਵਿਖੇ। ਅਸੀਂ ਘਰ ਦੇ ਵਿੱਚੋਂ ਤਕਰੀਬਨ ਸਵੇਰੇ ਛੇ ਕੁ ਵਜੇ ਚੱਲ ਪਏ ਸੀਗੇ ਤੇ ਤਰਨਤਾਰਨ ਸਾਹਿਬ ਵਿਖੇ ਸ਼ਾਇਦ ਅਸੀਂ ਅੱਠ ਕੁ ਵਜੇ ਪਹੁੰਚ ਗਏ ਸੀਗੇ। ਦੋ ਕੁ ਘੰਟੇ ਦੇ ਸਫ਼ਰ ਦੇ ਦੌਰਾਨ ਅਸੀਂ ਜੋ ਵੀ ਮਹਿਸੂਸ ਕੀਤਾ, ਅਨੁਭਵ ਕੀਤਾ, ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਸ ਬਲੌਗ ਦੇ ਵਿੱਚ ਅਸੀਂ ਤਰਨਤਾਰਨ ਸਾਹਿਬ ਦੀ ਜਿਹੜਾ ਇਤਿਹਾਸਕ ਕੀ ਉਹਨਾਂ ਦਾ ਬੜਮੁੱਲਾ ਰੋਲ ਹੈਗਾ ਜਾਂ ਕੀ ਇਤਿਹਾਸ ਦੇ ਵਿੱਚ ਸਥਾਨ ਹੈਗਾ, ਉਹਦੇ ਬਾਰੇ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਜਦੋਂ ਅਸੀਂ ਚੱਲੇ ਘਰੋਂ ਤਾਂ ਹਜੇ ਸੂਰਜ ਨਹੀਂ ਨਿਕਲਿਆ ਸੀਗਾ ਤੇ ਰਸਤੇ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਨੌਜਵਾਨ ਤੇ ਬਜ਼ੁਰਗ ਸੈਰਾਂ ਕਰ ਰਹੇ ਸੀਗੇ। ਸੈਰ ਕਰਨ ਦੇ ਨਾਲ ਜਿਹੜੀ ਸਿਹਤ ਹੈਗੀ ਉਹ ਵਧੀਆ ਤੰਦਰੁਸਤ ਰਹਿੰਦੀ ਹੈਗੀ। ਸੋ ਬੜੀ ਖੁਸ਼ੀ ਮਿਲੀ ਕਿ ਸੈਰ ਕਰਨੀ ਵੀ ਬੜੀ ਜ਼ਰੂਰੀ ਹੈਗੀ ਤੇ ਲੋਕ ਜਾਗਰੂਕ ਵੀ ਨੇ ਇਸ ਗੱਲ ਦੇ ਪ੍ਰਤੀ ਕਿ ਸਾਨੂੰ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਮੰਡੀਆਂ ਦੇ ਵਿੱਚ ਸਰ੍ਹੋਂ ਦੇ ਢੇਰ ਲੱਗੇ ਹੋਏ ਸੀਗੇ ਕਿਉਂਕਿ ਹਾੜ੍ਹੀ ਦੇ ਦਿਨ ਚੱਲਦੇ ਨੇਗੇ ਤੇ ਇਹ ਵੇਖ ਕੇ ਜਿਹੜਾ ਹੈਗਾ ਗਾ ਹੋਰ ਵੀ ਮਨ ਦੇ ਵਿੱਚ ਆਇਆ ਕਿ ਹਾੜ੍ਹੀ ਤੋਂ ਪਹਿਲਾਂ ਪਹਿਲਾਂ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ ਸੀ ਕਿ ਗਰਮੀ ਤੋਂ ਪਹਿਲਾਂ ਜਾਈਏ, ਤੇ ਉਹ ਵੀ ਠੀਕ ਰਹੇ। ਪੰਪ ਤੋਂ ਤੇਲ ਪਵਾ ਕੇ ਤੇ ਉਸ ਤੋਂ ਬਾਅਦ ਅਸੀਂ ਰਸਤੇ ਦੇ ਵਿੱਚ ਦੇਖਦੇ ਜਾਂਦੇ ਸੀ ਕਿ ਕਣਕਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀਗਾ ਜਿਹੜਾ ਮੀਂਹ ਪੈ ਕੇ ਗਿਆ ਪਿੱਛੇ ਜੇ। ਸੋ ਇਹ ਵੇਖਦੇ ਵੇਖਦੇ ਅਸੀਂ ਜਿਹੜਾ ਹੈਗਾ ਮੋਗੇ ਬੁੱਘੀਪੁਰੇ ਚੌਂਕ ਦੇ ਵਿੱਚ ਪਹੁੰਚ ਗਏ। ਸੱਜੇ ਹੱਥ ਲੁਧਿਆਣਾ ਗਾ ਤੇ ਖੱਬੇ ਹੱਥ ਮੋਗਾ ਫਿਰੋਜ਼ਪੁਰ, ਤੇ ਆਪਾਂ ਨੇ ਜਾਣਾ ਗਾ ਇਸ ਬੁੱਘੀਪੁਰ ਚੌਂਕ ਤੋਂ ਸਿੱਧਾ ਬਿਲਕੁਲ ਕੋਟ ਈਸੇ ਖਾਂ ਨੂੰ। ਕੋਟ ਈਸੇ ਖਾਂ ਨੂੰ ਜਾਣ ਦੇ ਲਈ ਆਪਾਂ ਸਿੱਧਾ ਰਸਤੇ 'ਤੇ ਪੈ ਗਏ। ਬੱਚੇ ਗੱਡੀ ਦੇ ਵਿੱਚ ਚੌੜ ਕਰ ਰਹੇ ਸੀਗੇ ਕਿਉਂਕਿ ਛੋਟੇ ਨੇਗੇ ਤੇ ਇਹਨਾਂ ਦਾ ਜਿਹੜਾ ਮਨ ਹੈਗਾ ਉਹ ਨਹੀਂ ਟਿਕਦਾ ਹੁੰਦਾ ਗਾ ਬੱਚਿਆਂ ਦਾ। ਸੋ ਉਹਨਾਂ ਨੂੰ ਖੇਡ ਲਾਉਣਾ ਪੈਂਦਾ ਗਾ, ਸਮਝਾ ਤਾਂ ਸਕਦੇ ਨਹੀਂ, ਲਾਡ ਪਿਆਰ ਦੇ ਨਾਲ ਹੀ ਉਹਨਾਂ ਨੂੰ ਗੱਲੀਂ ਬਾਤੀਂ ਲਾ ਕੇ ਰੱਖਣਾ ਪੈਂਦਾ, ਧਿਆਨ ਭਟਕਾ ਕੇ ਰੱਖਣਾ ਪੈਂਦਾ ਤਾਂ ਕਿ ਸਫ਼ਰ ਦੇ ਦੌਰਾਨ ਆਪਾਂ ਨੂੰ ਕੋਈ ਤਕਲੀਫ ਨਾ ਹੋਵੇ। ਸੋ ਇਸੇ ਤਰ੍ਹਾਂ ਹੀ ਅਸੀਂ ਚੱਲਦੇ ਗਏ ਤੇ ਉਸ ਤੋਂ ਬਾਅਦ ਆਪਾਂ ਜਲੰਧਰ ਵਾਲਾ ਜਿਹੜਾ ਬਾਈਪਾਸ ਆਊਗਾ, ਮੋਗਾ ਜਲੰਧਰ ਵਾਲਾ, ਉਹਨੂੰ ਵੀ ਆਪਾਂ ਸਿੱਧਾ ਹੀ ਲੰਘ ਜਾਣਾ ਗਾ। ਤੇ ਉਸ ਤੋਂ ਬਾਅਦ ਕੋਟ ਈਸੇ ਖਾਂ ਗਏ, ਕੋਟ ਈਸੇ ਖਾਂ ਤੋਂ ਬਾਅਦ ਮਖੂ, ਮਖੂ ਤੋਂ ਬਾਅਦ ਅਸੀਂ ਸਿੱਧਾ ਜਿਹੜਾ ਹੈਗਾ ਆਪਣਾ ਦਰਿਆ ਲੰਘਿਆਂਗੇ ਹਰੀਕਾ ਪੱਤਨ, ਜਿੱਥੇ ਸਤਲੁਜ ਤੇ ਬਿਆਸ ਦਰਿਆ ਇਕੱਠੇ ਹੁੰਦੇ ਨੇਗੇ। ਇਹ ਜਿਹੜਾ ਹੈਗਾ ਇਹ ਮਾਝਾ ਅਤੇ ਮਾਲਵਾ ਉਸ ਖੇਤਰ ਨੂੰ ਇਹ ਡਿਵਾਈਡ ਕਰਦਾ ਗਾ। ਪੁਲ ਆ ਜਿਹੜਾ ਇਹ ਹਰੀਕੇ ਪੱਤਨ ਵਾਲਾ ਤੁਸੀਂ ਦੇਖ ਰਹੇ ਹੋ ਬਹੁਤ ਵਿਸ਼ਾਲ ਹੈਗਾ। ਇੱਥੋਂ ਦੋ ਨਹਿਰਾਂ ਵੀ ਨਿਕਲਦੀਆਂ ਨੇ ਜਿਹੜੀਆਂ ਫਰੀਦਕੋਟ ਵਾਲੀਆਂ ਨਹਿਰਾਂ ਵੀ ਵੱਜਦੀਆਂ ਨੇ ਦੋਨੇ, ਤੇ ਰਾਜਸਥਾਨ ਨੂੰ ਵੀ ਜਾਂਦਾ ਪਾਣੀ, ਕਾਫੀ ਰੌਲਾ ਜਿਹਾ ਪੈਂਦਾ ਰਹਿੰਦਾ ਇਹਦਾ। ਸੋ ਇਹ ਨਜ਼ਾਰਾ ਵੇਖਦੇ ਹੋਏ ਬਹੁਤ ਹੀ ਸੋਹਣਾ ਵਿਊ ਸੀਗਾ ਜਿਹੜਾ ਦਰਿਆ ਦਾ ਸੀਗਾ। ਇੱਕ ਪਾਸੇ ਪਾਕਿਸਤਾਨ ਵੱਲ ਪਾਣੀ ਜਾ ਰਿਹਾ ਸੀ ਥੋੜ੍ਹਾ ਬਹੁਤ, ਤੇ ਇੰਜ ਗੱਲਬਾਤਾਂ ਕਰਦੇ ਅਸੀਂ ਤਰਨਤਾਰਨ ਸਾਹਿਬ ਦੇ ਵਿਖੇ ਜਿਹੜਾ ਮੇਨ ਗੇਟ ਹੈਗਾ ਉੱਥੋਂ ਐਂਟਰ ਕਰ ਗਏ ਸ਼ਹਿਰ ਦੇ ਵਿੱਚ। ਸੋ ਬੜਾ ਮਨ ਦੇ ਵਿੱਚ ਉਤਸ਼ਾਹ ਸੀਗਾ ਕਿ ਗੁਰੂ ਸਾਹਿਬ ਨੂੰ ਮਿਲਣ ਚੱਲੇ ਆਂਗੇ, ਸੋ ਅਰਦਾਸ ਕਰਨ ਚੱਲੇ ਹਾਂ ਸ਼ੁਕਰਾਨੇ ਵਜੋਂ।
ਤੇ ਮਨ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸ਼ਹਿਰ ਦੇ ਵਿੱਚ ਅਸੀਂ ਨਾਲ ਦੀ ਨਾਲ ਬੱਚਿਆਂ ਨੂੰ ਦੱਸਦੇ ਗਏ ਆਂਗੇ, ਜਿੰਨੀ ਕਿ ਇਤਿਹਾਸ ਦੀ ਆਪਾਂ ਨੂੰ ਜਾਣਕਾਰੀ ਹੈਗੀ ਉਹ ਸ਼ੇਅਰ ਕਰਦੇ ਗਏ ਆਂਗੇ। ਆਪਾਂ ਵੇਖਾਂਗੇ ਸ਼ਹਿਰ ਦੇ ਵਿੱਚ ਨਾ ਜਦੋਂ ਆਪਾਂ ਜਾਂਦੇ ਆਂਗੇ ਤਾਂ ਰੇਲਵੇ ਲਾਈਨ ਆਉਂਦੀ ਆ ਤੇ ਉੱਥੇ ਸੱਜੇ ਹੱਥ ਆ ਜਿਹੜਾ ਉਹ ਗੁਰੂ ਘਰ ਬਣਿਆ ਹੋਇਆ ਸ਼੍ਰੀ ਟੱਕਰ ਸਾਹਿਬ। ਅਸੀਂ ਉੱਥੇ ਰੁਕੇ ਤਾਂ ਨਹੀਂ, ਪਰੰਤੂ ਮੈਂ ਥੋੜ੍ਹਾ ਜਿਹਾ ਉਹਦਾ ਇਤਿਹਾਸ ਦੱਸ ਦਿੰਦਾ ਤੁਹਾਨੂੰ। ਉੱਨੀ ਸੌ ਬਿਆਸੀ ਦੇ ਵਿੱਚ ਜਦੋਂ ਲਹਿਰ ਚੱਲੀ ਹੋਈ ਸੀਗੀ ਧਰਮ ਉੱਨੀ ਸੌ ਬਿਆਸੀ ਦੇ ਵਿੱਚ, ਜਿਹਦੀ ਕਰ ਰਹੇ ਸੀਗੇ ਸੰਤ ਭਿੰਡਰਾਂ ਵਾਲੇ ਅਗਵਾਈ ਕਰ ਰਹੇ ਸੀਗੇ ਧਰਮ ਯੁੱਧ ਮੋਰਚਾ, ਤਾਂ ਉਹ ਜਿਹੜਾ ਮੋਰਚਾ ਲੱਗਿਆ ਹੋਇਆ ਸੀਗਾ ਤਾਂ ਇੱਥੋਂ ਨਾ ਬੱਸ ਭਰ ਕੇ ਇੱਕ ਸਿੱਖਾਂ ਦੀ ਜਾ ਰਹੀ ਸੀਗੀ। ਆਹ ਗੁਰੂ ਘਰ ਹੈਗਾ, ਦੇਖੋ ਤੁਸੀਂ ਸੱਜੇ ਪਾਸੇ। ਇਹ ਜਦੋਂ ਬੱਸ ਜਾ ਰਹੀ ਸੀ ਤੇ ਰੇਲਵੇ ਸਟੇਸ਼ਨ ਇੱਥੇ ਰੇਲਵੇ ਲਾਈਨ ਦੇ ਉੱਤੇ ਆ ਕੇ ਇਹਨਾਂ ਦੀ ਟੱਕਰ ਹੋ ਜਾਂਦੀ ਹੈਗੀ ਟ੍ਰੇਨ ਦੇ ਨਾਲ, ਤੇ ਜਿਹਦੇ ਨਾਲ ਚੌਂਤੀ ਗੁਰਸਿੱਖ ਆ ਜਿਹੜੇ ਮੌਕੇ ਦੇ ਉੱਤੇ ਸ਼ਹੀਦ ਹੋ ਜਾਂਦੇ ਨੇ। ਤੇ ਉਹਨਾਂ ਦੀ ਯਾਦ ਦੇ ਵਿੱਚ ਆ ਜਿਹੜਾ ਗੁਰਦੁਆਰਾ ਟੱਕਰ ਸਾਹਿਬ ਬਣਿਆ ਹੋਇਆ ਹੈਗਾ ਇੱਥੇ। ਜੇ ਕਦੇ ਆਏ ਤਾਂ ਲਾਜ਼ਮੀ ਤੁਹਾਨੂੰ ਦਰਸ਼ਨ ਕਰਵਾਵਾਂਗੇ, ਜੇ ਤੁਸੀਂ ਆਉਂਦੇ ਹੋ ਤਾਂ ਤੁਸੀਂ ਵੀ ਦਰਸ਼ਨ ਕਰ ਸਕਦੇ ਹੋਗੇ। ਇਸੇ ਤਰ੍ਹਾਂ ਹੀ ਗੱਲਾਂ ਬਾਤਾਂ ਕਰਦੇ ਸੀ ਸ਼ਹਿਰ ਦੇ ਵਿੱਚ ਚਲੇ ਗਏ ਤੇ ਜਿੱਥੇ ਆਪਣੀ ਬਣੀ ਹੋਈ ਹੈਗੀ ਕਾਰ ਪਾਰਕਿੰਗ ਲਈ ਜਗ੍ਹਾ, ਅਸੀਂ ਉਹ ਗੇਟ ਵਿੱਚ ਜਾ ਕੇ ਤੇ ਕਾਰ ਜਿਹੜੀ ਉਹ ਪਾਰਕਿੰਗ ਦੇ ਵਿੱਚ ਲਗਾ ਦਿੱਤੀ। ਕਾਰ ਪਾਰਕਿੰਗ ਆ ਜਿਹੜੀ ਤੁਸੀਂ ਉਹ ਉਸਾਰੀ ਅਧੀਨ ਹੈਗੀ, ਨਵੀਂ ਬਣ ਰਹੀ ਹੈਗੀ, ਸੋ ਸਾਨੂੰ ਪਿੱਛੇ ਜਾ ਕੇ ਜਿਹੜੀ ਕਾਰ ਦੀ ਪਾਰਕਿੰਗ ਆ ਉਹ ਲਗਾਉਣੀ ਪਈ। ਉਸ ਤੋਂ ਉਪਰੰਤ ਆਪਾਂ ਗਲਿਆਰੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਜੀ। ਖੱਬੇ ਹੱਥ ਆਪਣੇ ਗੁਰੂ ਕਾ ਲੰਗਰ ਹੈ ਤੇ ਸੱਜੇ ਹੱਥ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਬੱਚਿਆਂ ਦੇ ਸਮਾਨ ਵਾਸਤੇ, ਜਾਂ ਤੁਸੀਂ ਵੀ ਕੋਈ ਆਪਦੀ ਲੋੜ ਦਾ ਸਮਾਨ ਜਿਹੜਾ ਖਰੀਦ ਸਕਦੇ ਹੋਗੇ। ਸਾਹਮਣੇ ਗੁਰੂ ਘਰ ਦੀ ਡਿਉਢੀ ਹੈ ਤੇ ਉਸ ਤੋਂ ਬਾਅਦ ਸਰੋਵਰ ਆ ਜਾਂਦਾ ਗਾ। ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਜਾਵਾਂਗੇ ਨਾਲ ਦੀ ਨਾਲ ਤੇ ਜਿਹੜਾ ਹੈਗਾ ਇਤਿਹਾਸ ਬਾਰੇ ਵੀ ਜਾਣੂ ਕਰਵਾਉਂਦੇ ਜਾਵਾਂਗੇ। ਇਹ ਜਿਹੜਾ ਆਪਣਾ ਤਰਨਤਾਰਨ ਸਾਹਿਬ ਹੈਗਾ, ਇਹਨੂੰ ਗੁਰੂ ਕੀ ਨਗਰੀ ਵੀ ਕਿਹਾ ਜਾਂਦਾ ਗਾ। ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਇੱਥੇ ਸਰੋਵਰ ਦੀ ਖੁਦਵਾਈ ਸ਼ੁਰੂ ਕਰਵਾਈ ਸੀਗੀ ਤੇ ਪੰਦਰਾਂ ਸੌ ਛਿਆਨਵੇਂ ਦੇ ਵਿੱਚ ਨਗਰ ਦੀ ਨੀਂਹ ਰੱਖੀ ਸੀਗੀ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਜੀ ਨੇ ਨਗਰੀ ਸਿੱਖੀ ਦੇ ਪ੍ਰਚਾਰ ਦੀ ਲੋੜ ਨੂੰ ਧਿਆਨ ਵਿੱਚ ਰੱਖ ਕੇ ਵਸਾਈ ਸੀ। ਇਸ ਤੋਂ ਪਹਿਲਾਂ ਪੰਦਰਾਂ ਸੌ ਸਤਾਸੀ ਈਸਵੀ ਵਿੱਚ ਤੇਰਾਂ ਚੌਦਾਂ ਮੀਲ ਤੇ ਗੁਰੂ ਕਾ ਚੱਕ, ਜਿਹਨੂੰ ਆਪਾਂ ਅੱਜ ਕੱਲ੍ਹ ਅੰਮ੍ਰਿਤਸਰ ਸਾਹਿਬ ਕਹਿੰਦੇ ਆਂਗੇ, ਉਹ ਨਗਰੀ ਵੀ ਜਿਹੜੀ ਵਸ ਚੁੱਕੀ ਸੀਗੀ। ਤੇ ਅੰਮ੍ਰਿਤਸਰ ਦੀ ਜਿਹੜੀ ਨਗਰੀ ਆ ਲਾਹੌਰ ਦਿੱਲੀ ਦੀ ਪੁਰਾਣੀ ਜਰਨੈਲੀ ਸੜਕ ਤੋਂ ਕਾਫੀ ਦੂਰ ਸੀ, ਹਟਵੀਂ ਸੀ। ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹਾਂ ਨਾ ਵੀ ਐਨ ਐਚ ਬਾਣਾ ਜਿਹੜਾ ਉਹ ਅੰਮ੍ਰਿਤਸਰ ਸ਼ਹਿਰ ਵਿੱਚ ਦੀ ਲੰਘਦਾ ਗਾ ਜਦੋਂ ਆਪਾਂ ਲਾਹੌਰ ਜਾਣਾ ਹੋਵੇ, ਪਰੰਤੂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਤਰਨਤਾਰਨ ਸਾਹਿਬ ਹੈਗਾ ਇਹ ਦਿੱਲੀ ਲਾਹੌਰ ਵਾਲੀ ਸੜਕ ਦੇ ਉੱਪਰ ਸਥਿਤ ਸੀਗਾ, ਜਾਂ ਇੱਥੇ ਵਸਾਇਆ ਗੁਰੂ ਸਾਹਿਬ ਨੇ ਜਾਣਬੁੱਝ ਕੇ ਕਿ ਇਸ ਰਸਤੇ ਦੇ ਉੱਤੋਂ ਜਿੰਨੇ ਵੀ ਹਾਕਮ ਨੇਗੇ ਉਹ ਦਿੱਲੀ ਤੋਂ ਲਾਹੌਰ ਆਉਂਦੇ ਜਾਂਦੇ ਨੇਗੇ, ਅਧਿਕਾਰੀ ਨੇ, ਕਰਮਚਾਰੀ ਨੇਗੇ, ਸੋ ਜਿਹਦੇ ਨਾਲ ਵਪਾਰਕ ਜਿਹੜਾ ਰਸਤੇ ਆ ਉਹ ਸਿੱਖਾਂ ਦੇ ਲਈ ਖੁੱਲ੍ਹ ਸਕਦੇ ਖੁੱਲ੍ਹ ਸਕਦੇ ਸੀ। ਇਸ ਕਰਕੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਇਹ ਨਗਰ ਵਸਾਇਆ। ਇੱਕ ਵਾਰੀ ਨਾ ਕੀ ਹੋਇਆ, ਜਦੋਂ ਪੰਦਰਾਂ ਸੌ ਨੱਬੇ ਦੇ ਵਿੱਚ ਗੁਰੂ ਸਾਹਿਬ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਤੋਂ ਗੋਇੰਦਵਾਲ ਸਾਹਿਬ ਜਾਂਦੇ ਨੇਗੇ ਤਾਂ ਰਸਤੇ ਵਿੱਚ ਇੱਥੇ ਉਤਰਦੇ ਨੇਗੇ। ਇੱਥੋਂ ਦਾ ਵਿਊ ਵੇਖ ਕੇ, ਪੌਣ ਪਾਣੀ ਵੇਖ ਕੇ ਉਹਨਾਂ ਨੂੰ ਕਾਫੀ ਜ਼ਿਆਦਾ ਵਧੀਆ ਲੱਗਦਾ ਗਾ ਇਹ ਸਥਾਨ। ਤੇ ਇੱਥੇ ਇੱਕ ਢਾਬ ਸੀਗੀ ਜਿਹੜੀ ਪਲਾਸੌਰ ਤੇ ਖਾਨੇਵਾਲ ਦੀ ਸੀਗੀ, ਤੇ ਇਹ ਲੋਕ ਨਾ ਕਾਫੀ ਆਪਸ ਵਿੱਚ ਲੜਦੇ ਰਹਿੰਦੇ ਸੀਗੇ, ਤੇ ਉਸ ਲੜਾਈ ਨੂੰ ਖਤਮ ਕਰਕੇ ਮਹਾਰਾਜ ਨੇ, ਦੱਸਦੇ ਨੇ ਇਤਿਹਾਸ ਦੇ ਵਿੱਚ ਕਿ ਇੱਕ ਲੱਖ ਸਤਵੰਜਾ ਹਜ਼ਾਰ ਰੁਪਏ ਦੇ ਕੇ ਇਹਨਾਂ ਦੋਨਾਂ ਪਿੰਡਾਂ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਤੇ ਇਹ ਸਥਾਨ ਆ ਜਿਹੜਾ ਉਹ ਖਰੀਦਿਆ। ਪਰੰਤੂ ਬਹੁਤੇ ਲੋਕ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਨੂੰ ਸ਼ਰਧਾਲੂਆਂ ਨੇ ਭੇਟ ਕੀਤਾ ਸੀਗਾ। ਚਲੋ ਆਪਾਂ ਇਸੇ ਤਰ੍ਹਾਂ ਹੀ ਇਤਿਹਾਸ ਨੂੰ ਵਾਚਦੇ ਜਾਵਾਂਗੇ। ਜਿਹੜਾ ਤੁਸੀਂ ਸਰੋਵਰ ਵੇਖ ਰਹੇ ਹੋ ਨਾ, ਇਹਦੀ ਲੰਬਾਈ ਹੈ, ਜੇ ਆਪਾਂ ਇਹਦੀ ਪਰਿਕਰਮਾ ਕਰਨੀ ਹੋਵੇ ਤਾਂ ਘੱਟੋ ਘੱਟ ਇਹ ਆਪਾਂ ਨੂੰ ਪੈ ਜਾਂਦੀ ਹੈ ਜੀ, ਸਮਝ ਲਓ ਡੇਢ ਕਿਲੋਮੀਟਰ ਜਿਹੜੀ ਪਰਿਕਰਮਾ ਗੀ। ਅਸੀਂ ਬੱਚਿਆਂ ਦਾ ਇਹਦੇ ਵਿੱਚ ਪੰਜ ਇਸ਼ਨਾਨਾ ਕਰਵਾਇਆ, ਕਿਉਂਕਿ ਇਸ਼ਨਾਨ ਘਰੋਂ ਕਰਕੇ ਗਏ ਸੀਗੇ। ਪੰਜ ਇਸ਼ਨਾਨਾ ਕਰਵਾ ਕੇ ਅਸੀਂ ਉਸ ਤੋਂ ਬਾਅਦ ਦਰਸ਼ਨ ਕਰਨ ਦੇ ਲਈ ਚਲੇ ਆਪਾਂ ਅੱਗੇ ਵਧਾਂਗੇ। ਇਹ ਕੀ ਹੋਇਆ ਕਿ ਜਿਹੜੀ ਇਹਦੀ ਪਰਿਕਰਮਾ ਗੀ ਉਹ ਡੇਢ ਕਿਲੋਮੀਟਰ ਦੀ ਬਣ ਜਾਂਦੀ ਹੈਗੀ, ਪਰੰਤੂ ਇਹ ਜਿਹੜੀ ਇਹਦੀ ਊਂ ਦੇਖੀਏ ਆਪਾਂ ਏਕੜਾਂ ਦੇ ਵਿੱਚ ਤਾਂ ਘੱਟੋ ਘੱਟ ਇਹ ਸੋਲਾਂ ਏਕੜ ਦੇ ਵਿੱਚ ਆ ਜਿਹੜਾ ਉਹ ਅੰਮ੍ਰਿਤਸਰ ਦਾ ਜਿਹੜਾ ਇਹ ਤਰਨਤਾਰਨ ਸਾਹਿਬ ਦਾ ਸਰੋਵਰ ਹੈਗਾ ਉਹ ਬਣਿਆ ਹੋਇਆ ਹੈਗਾ ਸੋਲਾਂ ਏਕੜ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਏਸ਼ੀਆ ਦੇ ਸਾਰੇ ਹੀ ਜਿੰਨੇ ਵੀ ਸਰੋਵਰ ਨੇਗੇ, ਏਸ਼ੀਆ ਦੇ ਵਿੱਚੋਂ ਸਭ ਤੋਂ ਵੱਡਾ ਸਰੋਵਰ ਇਹ ਹੈਗਾ। ਇਸ ਸਰੋਵਰ ਦੀ ਜਿਹੜੀ ਲੰਬਾਈ ਚੌੜਾਈ ਹੈਗੀ ਆਪਾਂ ਉਹਦੇ ਬਾਰੇ ਗੱਲ ਕਰਦੇ ਆਂਗੇ। ਸਰੋਵਰ ਦੀ ਜਿਹੜੀ ਲੰਬਾਈ ਹੈਗੀ ਉਹ ਦੋ ਸੌ ਬਾਰਾਂ ਗਜ ਹੈ ਅਤੇ ਜਿਹੜੀ ਚੌੜਾਈ ਹੈਗੀ ਉਹ ਦੋ ਸੌ ਅੱਠ ਗਜ ਹੈ। ਤੇ ਇਹਦਾ ਘੇਰਾ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰ ਚੁੱਕਿਆ ਗਾ ਕਿ ਡੇਢ ਕਿਲੋਮੀਟਰ ਦਾ ਬਣ ਜਾਂਦਾ ਗਾ, ਜਿਹਨੂੰ ਆਪਾਂ ਇੱਕ ਮੀਲ ਤੇ ਦੋ ਸੌ ਬਾਰਾਂ ਗਜ ਕਹਿ ਸਕਦੇ ਹਾਂਗੇ। ਇਸ ਸਰੋਵਰ ਦੇ ਜਿਹੜੇ ਕਿਨਾਰੇ ਦੇ ਉੱਤੇ ਨਾ ਗੁਰੂ ਸਾਹਿਬ ਨੇ ਅੰਬ ਲਗਾਏ ਹੋਏ ਸੀਗੇ, ਤੇ ਇਹਦੀ ਉਸਾਰੀ ਵੀ ਉਦੋਂ ਵਿਚਾਲੇ ਰਹਿ ਗਈ ਸੀ, ਕਿਉਂਕਿ ਨੂਰ ਦਾ ਨੂਰਦੀਨ ਦੀ ਜਿਹੜੀ ਸਰਾਂ ਸੀਗੀ ਉਹਦੀਆਂ ਇੱਟਾਂ ਕਾਰਨ ਇਹ ਵਿਚਾਲੇ ਰੁਕ ਗਿਆ ਸੀਗਾ। ਪਰੰਤੂ ਜਦੋਂ ਫਿਰ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੀ ਆਉਂਦੀ ਹੈਗੀ, ਜਦੋਂ ਸਿੱਖ ਰਾਜ ਕਾਇਮ ਹੁੰਦਾ ਗਾ, ਤਾਂ ਉਦੋਂ ਇਹਦੀ ਤਰੱਕੀ ਚੱਲਦੀ ਹੈਗੀ। ਹੁਣ ਤੁਸੀਂ ਦੇਖੋਗੇ ਇਹਦੇ ਆਪਣੀ ਪਰਿਕਰਮਾ ਦੇ ਵਿੱਚ ਬਹੁਤ ਸਾਰੇ ਅੰਬਾਂ ਦੇ ਦਰਖਤ ਦੁਬਾਰੇ ਤੋਂ ਲਗਾਏ ਗਏ ਹਨ ਤਾਂ ਕਿ ਇਹਨੂੰ ਪੁਰਾਤਨ ਦਿੱਖ ਹੈ ਜਿਹੜੀ ਉਹ ਦਿੱਤੀ ਜਾ ਸਕੇ। ਗੁਰੂ ਘਰ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਨੇ ਦਰਖਤਾਂ ਨੂੰ ਪ੍ਰੇਮ ਕੀਤਾ ਜਾਂਦਾ ਗਾ, ਫੁੱਲਾਂ ਨੂੰ ਬਹੁਤ ਸਾਰੇ। ਤੁਸੀਂ ਹਰ ਗੁਰੂ ਘਰ ਦੇ ਵਿੱਚ ਦੇਖੋਗੇ ਕਿ ਉਹਦੀ ਸਜਾਵਟ ਦੇ ਲਈ ਜਿਹੜਾ ਕੁਦਰਤੀ ਨਜ਼ਾਰੇ ਨੇਗੇ ਉਹਨਾਂ ਨੂੰ ਵੀ ਬਰਕਰਾਰ ਰੱਖਿਆ ਜਾਂਦਾ ਗਾ। ਸੋ ਇਹ ਜਿਹੜਾ ਸੋਹਣਾ ਪਾਣਾ ਗਾ, ਜਦੋਂ ਆਪਾਂ ਦਰਸ਼ਨ ਕਰਦੇ ਹਾਂ ਕਿਤੇ ਬੜੇ ਵਧੀਆ ਲੱਗਦੇ ਨੇ ਸਾਰੇ ਦਰਖਤ। ਅੰਬਾਂ ਦੇ ਦਰਖਤਾਂ ਨੂੰ ਬੂਰ ਲੱਗਿਆ ਹੋਇਆ ਸੀ, ਛੋਟੇ ਛੋਟੀਆਂ ਅੰਬੀਆਂ ਲੱਗੀਆਂ ਹੋਈਆਂ ਸੀਗੀਆਂ, ਬੜਾ ਆਨੰਦ ਆਇਆ ਵੇਖ ਕੇ। ਗਲਿਆਰੇ ਦੇ ਵਿੱਚ ਜਾਂ ਕਹਿ ਲਓ ਪਰਿਕਰਮਾ ਦੇ ਵਿੱਚ ਪਾਣੀ ਦੇ ਲਈ ਛਬੀਲ ਵੀ ਲੱਗੀ ਹੋਈ ਸੀਗੀ, ਸਥਾਨ ਬਣਿਆ ਹੋਇਆ ਗਾ। ਇੱਥੋਂ ਪਰਿਵਾਰ ਨੇ ਸਾਰਿਆਂ ਨੇ ਪਾਣੀ ਪੀਤਾ ਤੇ ਪਾਣੀ ਪੀ ਕੇ ਤੇ ਅਸੀਂ ਅੱਗੇ ਚਲੇ ਗਏ। ਘੇਰੇ ਦੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਆਉਂਦਾ ਗਾ, ਤੇ ਇਹ ਮੰਜੀ ਸਾਹਿਬ ਜਿਹੜਾ ਗੁਰਦੁਆਰਾ ਗਾ, ਅੱਗੇ ਤੁਸੀਂ ਦਰਸ਼ਨ ਕਰੋਗੇ। ਇੱਥੇ ਪੰਜਵੇਂ ਪਾਤਸ਼ਾਹ ਆਪ ਬੈਠ ਕੇ ਇਸ ਸਰੋਵਰ ਦੀ ਖੁਦਵਾਈ ਕਰਾਉਂਦੇ ਹੁੰਦੇ ਸੀਗੇ, ਤੇ ਗੁਰੂ ਜਿਹੜਾ ਸਥਾਨ ਬਣਿਆ ਹੋਇਆ ਗਾ ਗੁਰਦੁਆਰਾ ਸਾਹਿਬ, ਉਹਦੀ ਵੀ ਜਿਹੜੀ ਉਸਾਰੀ ਹੈਗੀ ਮਹਾਰਾਜ ਨੇ ਇੱਥੇ ਬੈਠ ਕੇ ਹੀ ਕਰਵਾਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਆਉਂਦੇ ਨੇ, ਪੰਜਵੇਂ ਪਾਤਸ਼ਾਹ ਸ਼ਹੀਦ ਹੋ ਜਾਂਦੇ ਨੇਗੇ, ਤਾਂ ਜਦੋਂ ਦਿੱਲੀ ਤੋਂ ਚੰਦੂ ਸ਼ਾਹ ਨੂੰ ਫੜਿਆ ਜਾਂਦਾ ਗਾ, ਜਾਂ ਕਹਿ ਲਓ ਵੀ ਚੰਦੂ ਨੂੰ ਜਿਹੜਾ ਕਿ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਕਰਵਾਉਣ ਦੇ ਵਿੱਚ ਮੇਨ ਰੋਲ ਅਦਾ ਕੀਤਾ ਸੀਗਾ, ਤਾਂ ਉਹਨੂੰ ਜਦੋਂ ਦਿੱਲੀ ਤੋਂ ਫੜਿਆ ਜਾਂਦਾ ਗਾ ਤੇ ਦੁਬਾਰੇ ਲਾਹੌਰ ਲਿਆਂਦਾ ਜਾਂਦਾ ਗਾ, ਤਾਂ ਇਸ ਮੰਜੀ ਸਾਹਿਬ ਦੇ ਸਥਾਨ ਦੇ ਉੱਤੇ ਆ ਕੇ ਗੁਰੂ ਸਾਹਿਬ ਨੇ ਇੱਥੇ ਜਿਹੜਾ ਹੈਗਾ ਰਾਤ ਨੂੰ ਆਰਾਮ ਫਰਮਾਇਆ ਸੀਗਾ ਅਤੇ ਉਸ ਤੋਂ ਬਾਅਦ ਜਿਹੜਾ ਉਹ ਇੱਥੋਂ ਅੱਗੇ ਚਾਲੇ ਪਾਏ ਸੀਗੇ ਲਾਹੌਰ ਵੱਲ ਨੂੰ। ਸੋ ਇਹ ਸਥਾਨ ਵੀ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਗਾ ਅਤੇ ਇਸ ਸਥਾਨ ਦੇ ਉੱਪਰ ਜਦੋਂ ਆਪਾਂ ਦਰਸ਼ਨ ਕਰਦੇ ਹਾਂ ਕਿਤੇ ਇੱਕ ਨਿਸ਼ਾਨ ਸਾਹਿਬ ਆ ਜਿਹੜਾ ਉੱਥੇ ਉਹਦੇ ਵੀ ਦਰਸ਼ਨ ਕਰੋਗੇ, ਛੋਟਾ ਜਿਹਾ ਗੁਰਦੁਆਰਾ ਬਣਿਆ ਹੋਇਆ ਗਾ। ਫਿਰ ਉਸ ਤੋਂ ਬਾਅਦ ਮੇਨ ਗੁਰਦੁਆਰਾ ਆ ਜਾਂਦਾ ਗਾ। ਅਸੀਂ ਪਰਿਵਾਰ ਸਮੇਤ ਇੱਥੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਕੀਤਾ ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਅੱਗੇ ਵੱਲ ਵਾਧੇ ਪਾ ਲਏ। ਇਸ ਸਥਾਨ ਦੇ ਉੱਤੇ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਜਿੰਨਾ ਵੀ ਜਿਹੜਾ ਹੈਗਾ ਪਰਿਕਰਮਾ ਦਾ ਕੰਮ ਹੋਇਆ ਵਾਗਾ, ਉਹ ਬਾਅਦ ਵਿੱਚ ਜਿਹੜਾ ਸਰਦਾਰ ਬੁੱਧ ਸਿੰਘ ਫੈਜ਼ਲਪੁਰੀਆ ਸੀਗਾ, ਉਸ ਨੇ ਇੱਟਾਂ ਦੇ ਨਾਲ ਜਿਹੜਾ ਹੈਗਾ ਗਾ ਇਹਦਾ ਜਿਹੜਾ ਆਸੇ-ਪਾਸੇ ਚਾਰ ਦੀਵਾਰੀ ਆ ਪੱਕੀ ਕਰਵਾਈ ਸੀਗੀ। ਮਹਾਰਾਜਾ ਰਣਜੀਤ ਸਿੰਘ ਨੇ ਜਿੰਨੀ ਵੀ ਇੱਥੇ ਸੋਨੇ ਦੀ ਮੀਨਾਕਾਰੀ ਹੋਈ ਵੀ ਹੈਗੀ ਅਤੇ ਜਾਂ ਇਮਾਰਤ ਦੇ ਉੱਪਰ ਸੋਨਾ ਲੱਗਿਆ ਹੋਇਆ ਗਾ, ਉਹ ਸਾਰਾ ਦਾ ਸਾਰਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਇਆ ਸੀਗਾ। ਬਾਅਦ ਵਿੱਚ ਜਿਹੜਾ ਹੈਗਾ ਗਾ ਜਿਹੜੀ ਇੱਥੇ ਡਿਊਟੀ ਬਣੀ ਹੋਈ ਹੈਗੀ, ਤੁਸੀਂ ਤੁਹਾਨੂੰ ਦਿਖਾਵਾਂਗੇ ਖੱਬੇ ਹੱਥ ਜਦੋਂ ਆਪਾਂ ਜਾਂਦੇ ਹੈਗੇ ਮੇਨ ਗੁਰੂ ਘਰ ਦੇ ਵਿੱਚ, ਤਾਂ ਜਿਸ ਦਾ ਪਿੱਛੇ ਜਿਹੇ ਰੌਲਾ ਪੈ ਗਿਆ ਸੀਗਾ ਕਿ ਉਹ ਡਿਊਟੀ ਆ ਜਿਹੜੀ ਉਹ ਢਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਪਰੰਤੂ ਉਹ ਜਿਹੜੀ ਡਿਊਟੀ ਹੈਗੀ ਉਹ ਬਣਾਈ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਦੇ ਕੰਵਰ ਨੌ ਨਿਹਾਲ ਸਿੰਘ ਨੇ, ਅਤੇ ਉਹ ਕੱਚੀ ਪੱਕੀ ਜਿਹੀ ਸੀਗੀ ਪਰੰਤੂ ਸੋਹਣੀ ਬਹੁਤ ਹੈਗੀ। ਉਹ ਜਦੋਂ ਉਹਨੂੰ ਢਾਉਣ ਲੱਗੇ ਤਾਂ ਬਹੁਤ ਸਾਰੇ ਜਿਹੜੇ ਗੁਰਸਿੱਖ ਹੈਗੇ ਇਹਦੇ ਖਿਲਾਫ ਖੜ੍ਹੇ ਹੋ। ਜਦੋਂ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਗਾ ਤਾਂ ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਆ ਜਿਹੜੀ ਉਹ ਲੈਣੀ ਪੈਂਦੀ ਹੈਗੀ ਅਤੇ ਉਹ ਆਪਾਂ ਕਾਊਂਟਰ ਤੋਂ ਦੇਗ ਲਈ ਅਤੇ ਗਿਆਨੀ ਜੀ ਨੂੰ ਭੇਟ ਕਰਵਾਈ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਅਸੀਂ ਮੇਨ ਗੁਰੂ ਘਰ ਦੇ ਵੱਲ ਚੱਲ ਪਏ। ਆਹ ਤੁਸੀਂ ਸੱਜੇ ਹੱਥ ਦੇਖ ਰਹੇ ਹੋ ਡਿਊਟੀ ਹੈ ਜਿਹੜੀ ਇਹ ਇਹਦੀ ਦੁਬਾਰੇ ਜਿਹੜੀ ਉਸਾਰੀ ਕਰਵਾਈ ਜਾ ਰਹੀ ਹੈ ਜਿੰਨੀ ਕੁ ਢਾਈ ਸੀਗੀ, ਅਤੇ ਉਸ ਤੋਂ ਬਾਅਦ ਰੰਗ ਕੀਤਾ ਜਾਵੇਗਾ। ਮੀਨਾਕਾਰੀ ਵੀ ਸੇਮ ਕਰੀ ਕਰਵਾਈ ਜਾ ਰਹੀ ਹੈਗੀ ਤਾਂ ਕਿ ਉਹੀ ਦਿੱਖ ਦਿੱਤੀ ਜਾ ਸਕੇ। ਸੋ ਵਧੀਆ ਰਹਿ ਗਏ ਗੁਰਸਿੱਖ ਜਿਨ੍ਹਾਂ ਨੇ ਇਹਦਾ ਵਿਰੋਧ ਕੀਤਾ ਸੀਗਾ ਅਤੇ ਰੋਕਿਆ ਗਿਆ, ਕਿਉਂਕਿ ਪੁਰਾਤਨ ਇਮਾਰਤਾਂ ਜਿਹੜੀਆਂ ਸਾਡੀਆਂ ਉਹ ਲੁਪਤ ਹੁੰਦੀਆਂ ਜਾਂਦੀਆਂ ਨੇ ਅਤੇ ਸਾਨੂੰ ਸਾਂਭ ਸੰਭਾਲ ਕਰਨ ਦੀ ਲੋੜ ਹੈਗੀ ਅਤੇ ਗੁਰਸਿੱਖਾਂ ਨੂੰ ਇਹਦੀ ਹਿੰਮਤ ਕਰਨੀ ਪੈਣੀ ਆ। ਸੋ ਅਸੀਂ ਡਿਊਟੀ ਦੇ ਵਿੱਚ ਦੇਖ ਕੇ ਉਦੋਂ ਬਾਅਦ ਮੇਨ ਗੁਰੂ ਘਰ ਦੇ ਜਿਹੜਾ ਮੇਨ ਦਰਵਾਜ਼ਾ ਗਾ ਉਹਦੇ 'ਤੇ ਨਮਸਕਾਰ ਕੀਤੀ ਅਤੇ ਤੁਸੀਂ ਉੱਪਰ ਦੇਖੋਗੇ ਦਸੇ ਗੁਰੂ ਸਾਹਿਬਾਨ ਦੇ ਚਿੱਤਰ ਬਣੇ ਹੋਏ ਸੋਨੇ ਦੇ ਵਿੱਚ। ਜਿੰਨਾ ਵੀ ਦਰਬਾਰ ਸਾਹਿਬ ਦੇ ਅੰਦਰ ਸੋਨਾ ਲੱਗਿਆ ਹੋਇਆ ਗਾ ਜਾਂ ਜਿੰਨੀ ਮੀਨਾਕਾਰੀ ਕਰੀ ਹੋਈ ਆ, ਇਹ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੋਈ ਹੈਗੀ। ਜਿਹੜਾ ਪਾਲਕੀ ਸਾਹਿਬ 'ਤੇ ਸੋਨਾ ਲੱਗਿਆ ਹੋਇਆ ਹੈਗਾ, ਇਹ ਵੀ ਸਾਰਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਹੀ ਦਾਨ ਦਿੱਤਾ ਗਿਆ ਸੀਗਾ। ਸੋ ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ ਅੰਦਰੋਂ, ਅਤੇ ਆਪਾਂ ਮਰਿਆਦਾ ਨੂੰ ਕਾਇਮ ਵੀ ਰੱਖਿਆ ਗਾ ਅਤੇ ਆਪਾਂ ਨੂੰ ਬਾਅਦ ਵਿੱਚ ਥੋੜ੍ਹਾ ਜਿਹਾ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਗਿਆਨੀ ਸਾਹਿਬ ਵੱਲੋਂ ਕਿ ਤੁਸੀਂ ਭਾਈ ਅੰਦਰ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਸੋ ਆਪਾਂ ਉਹਨਾਂ ਦਾ ਹੁਕਮ ਮੰਨਿਆ ਅਤੇ ਵੀਡੀਓਗ੍ਰਾਫੀ ਆਪਾਂ ਰੋਕ ਲਈ। ਸੋ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਜਿਹੜਾ ਬੇਸਮੈਂਟ ਦੇ ਵਿੱਚ ਹੈਗਾ ਅਜਾਇਬ ਘਰ ਬਣਿਆ ਹੋਇਆ ਹੈਗਾ। ਅਜਾਇਬ ਘਰ ਹੈਗਾ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਤੱਕ ਜਿੰਨੇ ਵੀ ਚਿੱਤਰ ਦੇ ਵਿੱਚ ਉਹਨਾਂ ਦੀਆਂ ਯਾਦਾਂ ਨੂੰ ਪਰੋਇਆ ਜਾ ਸਕਦਾ ਸੀਗਾ, ਉਹਨਾਂ ਦੇ ਜਿਹੜੇ ਉਪਦੇਸ਼ ਨੇ ਉਹਨਾਂ ਨੂੰ ਦਿਖਾਇਆ ਜਾ ਸਕਦਾ ਸੀਗਾ, ਉਹ ਸਾਰੇ ਦੇ ਸਾਰੇ ਚਿੱਤਰ ਆ ਜਿਹੜੇ ਅਜਾਇਬ ਘਰ ਦੇ ਵਿੱਚ ਬਣੇ ਹੋਏ ਨੇ। ਬੱਚੇ ਨੇ ਜਾਂ ਕਹਿ ਲਓ ਅਸੀਂ ਸਾਰਿਆਂ ਨੇ ਉਹ ਚਿੱਤਰ ਵੇਖੇ ਅਤੇ ਇਤਿਹਾਸ ਵੀ ਪੜ੍ਹਿਆ, ਜਿਸ ਦੇ ਨਾਲ ਸਾਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਉਹ ਮਿਲ ਜਾਂਦੀ ਹੈ ਕਿ ਬੱਚਿਆਂ ਨੂੰ ਆਪਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਗਾ, ਤਾਂ ਕਿ ਬੱਚੇ ਆਪਦੀ ਇਤਿਹਾਸ ਦੇ ਨਾਲ ਜੁੜੇ ਰਹਿਣ, ਆਪਦੀਆਂ ਜੜ੍ਹਾਂ ਨਾਲ ਜੁੜੇ ਰਹਿਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਅਮੀਰ ਵਿਰਸਾ ਗਾ ਗੁਰੂ ਸਾਹਿਬ ਸਮੇਂ ਦਾ, ਉਹ ਕਿੰਨਾ ਅਮੀਰ ਹੈਗਾ ਅਤੇ ਸਾਨੂੰ ਉਹਦੀ ਕਿਵੇਂ ਕਦਰ ਕਰਨੀ ਚਾਹੀਦੀ ਹੈਗੀ। ਗੁਰੂ ਸਾਹਿਬ ਨੇ ਕਿੰਨੀਆਂ ਘਾਲਣਾਂ ਘਾਲੀਆਂ, ਕਿੰਨੀ ਲੁਕਾਈ ਦੀ ਸੇਵਾ ਕੀਤੀ ਹੈਗੀ ਇਸ ਸਿੱਖ ਧਰਮ ਨੂੰ ਪ੍ਰਫੁੱਲਤ ਕਰਨ ਦੇ ਲਈ। ਕਿਵੇਂ ਰਾਜੇ ਮਹਾਰਾਜੇ ਉਹਨਾਂ ਦੇ ਪੈਰਾਂ ਦੇ ਵਿੱਚ ਆ ਕੇ ਬੈਠਦੇ ਰਹੇ ਨੇ, ਕਿਵੇਂ ਪੀਰਾਂ ਫਕੀਰਾਂ ਤੋਂ ਉਹਨਾਂ ਨੇ ਜਿਹੜੀਆਂ ਨੀਹਾਂ ਰਖਾਈਆਂ ਨੇਗੀਆਂ, ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਗਾ। ਕਿਉਂਕਿ ਸਿੱਖ ਧਰਮ ਇੱਕੋ ਇੱਕ ਧਰਮ ਹੈਗਾ ਜਿਹੜਾ ਧਰਮ ਨਿਰਪੱਖਤਾ ਦਾ ਧੁਰਾ ਗਾ, ਕਿਉਂਕਿ ਸਾਰੇ ਧਰਮਾਂ ਜਿਹੜੇ ਆਪਦੇ ਆਪਦੇ ਧਰਮ ਦੀ ਗੱਲ ਕਰਦੇ ਹੈਗੇ ਜਾਂ ਆਪਦੇ ਉਪਦੇਸ਼ਾਂ ਦੀ ਗੱਲ ਕਰਦੇ ਨੇ, ਪਰੰਤੂ ਜਿਹੜਾ ਸਿੱਖ ਧਰਮ ਹੈਗਾ ਉਹ ਸਾਰੀ ਲੁਕਾਈ ਨੂੰ ਨਾਲ ਲੈ ਕੇ ਚੱਲਿਆ ਗਾ। ਉਹਨੇ ਦੁਖੀਆਂ ਦੇ ਦੁੱਖ ਦੂਰ ਕਰੇ ਨੇਗੇ, ਉਸ ਨੇ ਹਰ ਇੱਕ ਗੁਰਸਿੱਖ ਨੂੰ ਸਿੱਧਾ ਰਾਹ ਵਿਖਾਇਆ ਗਾ। ਹਰ ਇੱਕ ਦੇ ਦੁੱਖ ਤਕਲੀਫਾਂ ਦੂਰ ਕਰਦੇ ਹੋਏ ਪ੍ਰਮਾਤਮਾ ਨੇ ਸਭ ਨੂੰ ਆਪਦੇ ਅੰਗ ਸੰਗ ਰੱਖਿਆ ਗਾ ਅਤੇ ਸਾਰਿਆਂ ਨੂੰ ਅੰਗ ਸੰਗ ਰੱਖਦੇ ਹੋਏ ਇਸ ਧਰਮ ਦੇ ਵਿੱਚ ਹਰ ਇੱਕ ਦਾ ਆਪਦਾ ਦਾ ਯੋਗਦਾਨ ਆ। ਗੁਰੂ ਸਾਹਿਬ ਨੇ ਆਪ ਪ੍ਰੈਕਟੀਕਲ ਸ਼ਹੀਦੀਆਂ ਕਰਕੇ ਆਪ ਗੁਰਸਿੱਖਾਂ ਨੂੰ ਇਸ ਮਾਰਗ ਦੇ ਉੱਪਰ ਤੋਰਿਆ ਗਾ। ਇਸ ਲਈ ਸਿੱਖ ਧਰਮ ਆ ਜਿਹੜਾ ਉਹ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕਰਨ ਵਾਲਾ ਧਰਮ ਹੈਗਾ, ਜਿਹੜਾ ਕਿ ਅੱਜ ਵੀ ਧਰਮ ਦੇ ਲਈ ਜਿਹੜੇ ਗੁਰਸਿੱਖ ਨੇਗੇ ਉਹ ਮਰਨ ਤੋਂ ਨਹੀਂ ਡਰਦੇਗੇ। ਸੋ ਇਹ ਜਿਹੜਾ ਹੈਗਾ ਸਾਰਾ ਦਾ ਸਾਰਾ ਇਤਿਹਾਸ ਅਸੀਂ ਵੇਖਦੇ ਹੋਏ ਅੱਗੇ ਜਾ ਰਹੇ ਸੀਗੇ। ਬਹੁਤ ਸਾਰੀ ਜਾਣਕਾਰੀ ਆ ਬੱਚਿਆਂ ਨੂੰ ਪ੍ਰਾਪਤ ਹੋਈ ਹੈਗੀ। ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਜਾਇਬ ਘਰ ਬਣਾਇਆ ਗਾ। ਇਸ ਤਰ੍ਹਾਂ ਹੀ ਬੱਚਿਆਂ ਨੂੰ ਆਪਾਂ ਆਪਦੇ ਧਾਰਮਿਕ ਜਿਹੜੇ ਜਿੰਨੇ ਵੀ ਹੁਣ ਤੱਕ ਘਟਨਾਵਾਂ ਹੋਈਆਂ ਨੇ ਉਹਨਾਂ ਬਾਰੇ ਜਾਣੂ ਕਰਵਾਉਂਦੇ ਰਹੀਏ। ਦਸਵੇਂ ਪਾਤਸ਼ਾਹ ਤੱਕ ਜਿਹੜੀ ਹੈਗਾ ਇਹ ਅਜਾਇਬ ਘਰ ਆ ਉਹ ਬਣਿਆ ਹੋਇਆ ਗਾ। ਕਿਵੇਂ ਸ਼ਹੀਦੀਆਂ ਪ੍ਰਾਪਤ ਕਰੀਆਂ ਗੁਰੂ ਤੇਗ ਬਹਾਦਰ ਸਾਹਿਬ ਨੇ, ਸਾਹਿਬਜ਼ਾਦਿਆਂ ਨੇ, ਅਤੇ ਕਿਵੇਂ ਅੱਠਵੇਂ ਪਾਤਸ਼ਾਹ ਨੇ ਜਿਹੜਾ ਹੈਗਾ ਆਪਦੇ ਸਮੇਂ ਦੇ ਵਿੱਚ ਇੰਨੀ ਛੋਟੀ ਉਮਰ ਦੇ ਵਿੱਚ ਸਿੱਖਾਂ ਦੇ ਪ੍ਰਤੀ ਜਾਂ ਸਿੱਖ ਧਰਮ ਦੇ ਪ੍ਰਤੀ ਕਾਰਜ ਨੇਪਰੇ ਚਾੜ੍ਹੇ ਨੇਗੇ। ਉਹ ਸਭ ਦਰਸ਼ਨ ਕਰਕੇ ਅਸੀਂ ਡਿਊਟੀ ਦੇ ਦਰਸ਼ਨ ਕਰੇ, ਜਿਹੜੀ ਢਾਈ ਗਈ ਸੀ ਉਹ ਬਾਹਰਲੀ ਸਾਈਡ ਤੋਂ ਵੇਖੀ ਤਾਂ ਬਣ ਗਈ ਸੀਗੀ। ਸੋ ਇਸੇ ਤਰ੍ਹਾਂ ਅਸੀਂ ਦਰਸ਼ਨ ਕਰਦੇ ਰਹੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ। ਤੁਹਾਨੂੰ ਸਾਡਾ ਇਹ ਬਲੌਗ ਕਿਸ ਤਰ੍ਹਾਂ ਦਾ ਲੱਗਿਆ, ਕਿਰਪਾ ਕਰਕੇ ਸਾਡੇ ਨਾਲ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ। ਅਸੀਂ ਇਸੇ ਤਰ੍ਹਾਂ ਹੀ ਦਰਸ਼ਨ ਕਰਕੇ ਵਾਪਸ ਗੁਰੂ ਘਰ ਵੱਲ ਆ ਗਏ। ਆ ਤੁਸੀਂ ਜਿਹੜਾ ਮਨਾਰਾ ਦੇਖ ਰਹੇ ਹੋਵੋਗੇ ਇੱਕ ਸੌ ਛਪੰਜਾ ਫੁੱਟ ਤੇ ਛੇ ਇੰਚ ਦਾ ਗਾ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਹੈਗਾ ਇਹ ਮਨਾਰੇ ਦੇ ਦਰਸ਼ਨ ਕਰੇ, ਕਿਉਂਕਿ ਜਿਹੜੇ ਉਸ ਵੇਲੇ ਉਸਾਰੀ ਕਰਦੇ ਸਨ ਗੁਰਸਿੱਖ, ਉਹ ਇਸੇ ਚਾਰ ਮੰਜ਼ਿਲਾ ਮਨਾਰੇ ਦੇ ਵਿੱਚ ਆਰਾਮ ਵੀ ਕਰਦੇ ਸੀਗੇ ਰਾਤ ਨੂੰ। ਸੋ ਇਸੇ ਤਰ੍ਹਾਂ ਹੀ ਅਸੀਂ ਦਰਸ਼ਨ ਕਰਦੇ ਹੋਏ ਪਰਿਕਰਮਾ ਕਰਕੇ ਸਾਰੇ ਸਰੋਵਰ ਸਾਹਿਬ ਦੀ ਵਾਪਸ ਜਾਂ ਕਹਿ ਲਓ ਕਿ ਅੱਗੇ ਬੀੜ ਬਾਬਾ ਬੁੱਢਾ ਜੀ ਨੂੰ ਚਲੇ ਗਏ। ਅਗਲੇ ਬਲੌਗ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਬੀੜ ਬਾਬਾ ਬੁੱਢਾ ਜੀ ਦਾ ਇਤਿਹਾਸ ਵੀ ਜਾਣੂ ਕਰਵਾਈਏ। ਆ ਤੁਸੀਂ ਇਤਿਹਾਸ ਆ ਜਿਹੜਾ ਪੜ੍ਹ ਸਕਦੇ ਹੋਗੇ ਇਸ ਗੁਰੂ ਘਰ ਦਾ। ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਆਨੰਦ ਆਇਆ ਗੁਰੂ ਸਾਹਿਬ ਦੇ ਮਿਲ ਕੇ, ਉਹਨਾਂ ਦੇ ਦਰਸ਼ਨ ਕਰਕੇ। ਸੋ ਤੁਸੀਂ ਵੀ ਜ਼ਰੂਰ ਜਾਓ ਅਤੇ ਦਰਸ਼ਨ ਕਰੋ ਮਹਾਰਾਜ ਦੇ ਨਿਵੇਕਲੇ ਤਰੀਕੇ ਦੇ ਨਾਲ, ਇਤਿਹਾਸ ਨੂੰ ਜ਼ਰੂਰ ਪੜ੍ਹਿਓ ਤਾਂ ਕਿ ਤੁਹਾਨੂੰ ਵੀ ਪੂਰੀ ਪੂਰੀ ਜਾਣਕਾਰੀ ਮਿਲ ਸਕੇ। ਸੋ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਣਾ ਲਾਈਕ ਕਮੈਂਟ ਕਰਕੇ। ਬਹੁਤ ਬਹੁਤ ਧੰਨਵਾਦ। ਅਗਲਾ ਬਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ।